ਈ ਨਾ ਜੀ ਮੈਂ ਨਾ ਸੁਖਮ ਕੀ ਕੀ ਗੱਲ ਹੈ ਨੰਨੇ ਤੇ ਨਗਰਾਂ ਕੋ ਸੋਨਾ ਜੀ ਤੇ ਇਹ ਘਰ ਸੁੰਦੇ ਯਾਨੀ ਤੇ ਮੈਂ ਸਵੇਰੇ ਆਇਆ ਕਿ ਅਖੜੀ ਡੈਡੀ ਅੱਗ ਲੱਗੀ ਆ ਅੱਗ ਲੱਗੀ ਪਰ ਕੋ ਬੂਹਾ ਵੀ ਨਹੀਂ ਖੋਲਿਆ ਤੇ ਮੈਂ ਆਣ ਕੇ ਬੂਹਾ ਖੋਲਿਆ ਤੇ ਦੇਖਿਆ ਤੇ ਅੱਗ ਬੜੀ ਮੱਚੀ ਨੀ ਹਾਂ ਜੀ ਛੇ ਹੜ ਤੇ ਮਾਰ ਰਹੀ ਹੁਣ ਇਹ ਤਾਂ ਹੁਣ ਮਾਰ ਰਹੀ ਤਾਂ ਜੀ ਦਾ ਕੀ ਹੈ ਕਿ ਸਾਦੋਂ ਰਹਿਣ ਗੁਜ਼ਾਰਾ ਕਰਦੇ ਨੇ ਬਹੁਤ ਔਖਾ ਜੀ ਉਹ ਸਰਕਾਰਾਂ ਕੀ ਕਰਨ। ਸਰਕਾਰ ਨੂੰ ਮਤ ਕਰਦੇ ਮੜੀ ਮੜੀ। ਕਿਹਨਾਂ ਦੀ ਆਪਣਾ ਟਿਕਾਣਾ। ਮੇਰਾ ਨਾਮ ਅਮਨਿਆ ਤੇ ਅਈ ਰਾਤ ਇੱਥੇ ਕੁੱਤੇ ਨੇ ਦਰਵਾਜ਼ਾ ਸਾਡਾ ਬੰਦ ਤੇ ਪਤਾ ਨਹੀਂ ਲੱਗਾ ਚਾਣਕ ਕਿੰਦਾ ਅੱਗ ਲੱਗਦੀ ਹੈ ਏਡ ਕਰਦੇ। ਜਦ ਮੈਂ ਸਵੇਰ ਉੱਠ ਕੇ ਦੇਖਿਆ ਤੇ ਸਾਡਾ ਘਰ ਯਾਨੀ ਕਿ ਸਾਰਾ ਸੜਨ ਗਿਆ। ਬਾਕਸ ਬੈੱਡ ਹੀ ਲੀੜਾ ਕਪੜਾ ਹੀ। ਬਿਮਾਰੀ ਫੇਜੀ ਯਾਨੀ ਕਿ ਸਾਰਾ ਘੀਟ ਖਤਮ ਹੋ ਗਿਆ ਸਵਾਹ ਹੋ ਗਿਆ ਸਾਰਾ ਕੁਝ ਇੱਕ ਕਪੜਾ ਤੱਕ ਨਹੀਂ ਬਚਿਆ ਬੱਚਿਆਂ ਦੇ ਪੂਫ ਵੀ ਸੜ ਗਏ ਸਾਰੇ ਸੂਵ ਵਾਲੇ ਇੱਕ ਦਿਨ ਜਦ ਮੋਟ ਕੇ ਵੇਖਿਆ ਮੈਂ ਮੇਰੀ ਸੱਸ ਆਈ ਇਹਨਾਂ ਦੇ ਘਰ ਸੌਣੇ ਮੇਰਾ ਪਤੀ ਬਾਹਰ ਕੰਮ ਤੇ ਗਏ ਆ ਦਿਹਾੜੀ ਦਫਤੇ ਤੇ ਇੱਧਰ ਸੌਣੇ ਤੇ ਜਾ ਕੇ ਜਦੋਂ ਸਵੇਰ ਸੁਬਾਹ ਉੱਠ ਕੇ ਆਈ ਇੱਧਰ ਦੇਖਿਆ ਤੇ ਅੱਗ ਲੱਗੀ ਪਈ ਕਮਰੇ ਵਿੱਚ ਵੜਾ ਮਜ਼ਦੂਰੀ ਦਾ ਕੰਮ ਕਰਦੇ ਸ਼੍ਰੀਨਗਰ ਕੰਮ ਕਰਦੇ ਲੱਕੜ ਦਾ ਹੋਂਦ ਹੋ ਗਈ ਹਾਂਜੀ ਹੁਣ ਮੰਗ ਕਰਦੇ ਸਨ ਹੁਣ ਸਰਕਾਰ ਕੋਈ ਮੰਗ ਕਰਨੀ ਆ ਮਤਲਬ ਜੋ ਵੀ ਤੁਹਾਡਾ ਨੁਕਸਾਨ ਹੋਇਆ ਤੇ ਸਰਕਾਰ ਆਡੇ ਨੁਕਸਾਨ ਭਰ ਦੇ ਜਾਨੀ ਕਿ ਘਰ ਨੂੰ ਵਾਪਸ ਮਜ਼ਦੂਰੀ ਕਰਦੇ ਕਰਦੇ ਜੀ ਬਸ ਇਹ ਹੋਇਆ ਹੋਰ ਤੇ ਕੁਛ ਨਹੀਂ ਰਾਣੀ ਸਰ ਮੋਕੜੰਦਾ ਵਾ ਸਾਡੀ ਕੀ ਗੱਲ ਇਹ ਇਹ ਗੱਲ ਇਹ ਹੋਈ ਜੇ ਪਹਿਲਾਂ ਤੁਹਾੜਾ ਆ ਗਿਆ ਤੇ ਛੱਤ ਬਾਲਿਆਂ ਵਾਲੀ ਸੀ ਤੇ ਕੰਦਾ ਕੁੰਦਾ ਮਾਰਿਆ ਚੱਤ ਮਾਰੀ ਤੇ ਉਹਦਾ ਕਰਕੇ ਪਰਨੇ ਘਰ ਰੰਗਸ ਵੱਸਦੀਆਂ ਵੀ ਥੱਲੇ ਨਹੀਂ ਸੰਦੇ ਤੇ ਸਾਮਾਨ ਸਾਰਾ ਇੱਧਰ ਰੱਖਿਆ ਹੈਗਾ ਫਰਿੱਜ ਹੀ ਟੀਵੀ ਟਰੈਲੀ ਹੀਗੀ ਟੀਵੀ ਹੀਗਾ ਤੇ ਕੱਪੜੇ ਧੋਣ ਵਾਲੀ ਮਸ਼ੀਨ ਬੈੱਡ ਬਾਹਰੇ ਤੋਂ ਸਾਰਾ ਜਿਉ ਤੁਹਾਹਰਾ ਚੰਦਾ ਸਾਰਾ ਇੱਧਰ ਰੱਖਿਆ ਆਏਗਾ ਤੇ ਚਾਨਕ ਪਤਾ ਇਹ ਨਹੀਂ ਪਤਾ ਲੱਗਾ ਕਿ ਅੱਗ ਕਿੱਦਾਂ ਲੱਗਦੀ ਆ ਇਹ ਉੱਠ ਕੇ ਆਈ ਆ ਕਿੰਦੀ ਤੇ ਬੂਆ ਖੋਲਣ ਲੱਗੀ ਤਾਂ ਅੱਗ ਬਾਹਰ ਨੂੰ ਆਨ ਗਈ ਆ ਕਿ ਭੱਜੀ ਗਈ ਆ ਤੇਦੀ ਬੰਨੀ ਅੰਦਰ ਅੱਗ ਲੱਗ ਗਈ ਅੱਗ ਲੱਗ ਗਈ ਮੈਂ ਕਿਹਾ ਅੱਗ ਕਿੱਥੇ ਲੱਗਨੀ ਉਹ ਵੇਖਿਆ ਤੇ ਸਾਰਾ ਕੁਝ ਸੜ ਗਿਆ ਬੈੱਡ ਬੁੱਡ ਕੈਸ ਨਾਸ ਹੋ ਗਿਆ ਪਹਿਲ ਹੜਨੇ ਮਾਰ ਦਿੱਤਾ ਨਾ ਹੁਣ ਕੋਈ ਵਿਹੜੀ ਨਾ ਨੰਦਪਾ ਨਾ ਕੋਈ ਸਮਾਨ ਭਾਂਡਿਆ ਤਿੱਕ ਕੋਲੀ ਤਿੱਕ ਨਹੀਂ ਰਿਹਾ ਬੈੱਡ ਬਿਸਤਰੇ ਸਾਰਾ ਕੁਝ ਸੜ ਗਿਆ ਤੇ ਹੁਣ ਛੱਤ ਵੀ ਬਾਲਿਆਂ ਵਾਲੀ ਉਹ ਵੀ ਡਿੱਗੀ ਗਈ ਆ ਤੇ ਹੁਣ ਇਹ ਸਰਕਾਰ ਕੋਲ ਮੰਗ ਕਰਨੇ ਆ ਇਹ ਛੋਟੇ ਬੱਚੇ ਨੇ ਗਰੀਬ ਘਾਰ ਆ ਤੇ ਕੋਈ ਮੰਗ ਇਹ ਅਸੀਂ ਕਰਨੇ ਆ ਵੀ ਚਲੋ ਕੋਈ ਮਤ ਦਿੱਤੀ ਜਾਵੇ ਸਾਡਾ ਕੋਈ ਸਮਾਨ ਨਹੀਂ ਦਿਆ ਕੋਈ ਦਿੱਕ ਨਹੀਂ ਦਿਆ ਸਾਡਾ ਹਾਂਜੀ ਮੈਂ ਕਬਲਬੀਰ ਸਿੰਘ ਤਰਨਕੋਟੋਂ ਆਵਾਂ ਸਰਪੰਚ ਬੋਲਦਾ ਜੀ ਇਹਨਾਂ ਦਾ ਸੁੱਖਾ ਮਸਹੀ ਇਹਨਾਂ ਦੇ ਚਾਨਕਾ ਅੱਗ ਲੱਗ ਗਈ ਜੀ ਇੱਥੇ ਇਹਨਾਂ ਨੇ ਲਾਗੇ ਗਵਾਂਢ ਦਾ ਰੋੜਾ ਰੋੜਾ ਪਾਇਆ ਆਂਦਿਆਂ ਨੂੰ ਮੈਂ ਵੇਖਿਆ ਤੇ ਆ ਕੇ ਪੂਰੀ ਮਚ ਗਈ ਇਹਨਾਂ ਦੀ ਬਾਲੇ ਬੋਲੇ ਜਿਹੜੇ ਅਲੂਸ ਕੇ ਥੱਲੇ ਡੇਪੇ ਅੰਦਰ ਇਹਨਾਂ ਦੇ ਖੜਿੱਜਾਂ ਪਈਆਂ ਬਿਮਾਰੀ ਪਈ ਉਹ ਵੀ ਸੜਕੇ ਸਵਾਹ ਹੋ ਗਈ ਜੀ ਹਰ ਗੰਦਾ ਹੋਈ ਜੇ ਨਾ ਉਹ ਮਾਤ ਬੰਦੇ ਆੜੀ ਬਾਦਰ ਬੰਦੇ ਬਣਾ ਦਿਹਾੜੀ ਦੇ ਬਾਹਰ ਗਿਆ ਅਜੇ ਤੇ ਹੁਣ ਜਾਨਾ ਕੋਈ ਕਬਰਾ ਜੋ ਵੀ ਸੜਕੇ ਸਾਹ ਹੁਣ ਇੱਥੇ ਡਿੱਗ ਪਿਆ ਕੋਈ ਸਰ ਸਰਕਾਰੀ ਨੁਮਾਇंदा ਵੀ ਆਇਆ ਇੱਥੇ ਕਿ ਜੇ ਚਾਂ ਚਰੇ ਤੇ ਗੰਦਾ ਕੀਤਾ ਹੀ ਕਿਹਾ ਇਹਨੇ ਕਿ ਨਾ ਤੇ ਇਹ ਨਾ ਤੇ ਕੋਈ ਸਰਕਾਰੀ ਆਇਆ ਇੱਥੇ ਹਮੰਦਾ ਨਾ ਬੋਲ ਰਿਹਾ ਇਹ ਕਰਕੇ ਇਹੀ ਆਪੋ ਜੀ ਆਏ ਤੇ ਅੱਛਾ ਧਿਆਨ ਧਿਆਨ ਰੱਖ ਲਾ ਕੇ ਮਤ ਬੰਦੇ ਨੇ ਯਾਰ ਦal ਬੱਦੀ ਨੇ ਉਹ ਧਿਆੜੀ ਫਾੜ ਗਿਆ ਮੁੰਡਾ ਚਾਣਕ ਨੂੰ ਚਾਣਕ ਲੱਗ ਗਈ ਹੈ ਤੇ ਸਰਕਾਰ ਨੂੰ ਕੀ ਅਪੀਲ ਕਰਨਾ ਚਾਹਤੂ ਸਰਕਾਰ ਨੂੰ ਇਹੋ ਜੀ ਅਪੀਲ ਕਰ ਸਕਦੇ ਆ ਕਿ ਇਹਨਾਂ ਦੀ ਮਦਦ ਕੀਤੀ ਜਾਏ ਇਹਨਾਂ ਕੋਈ ਤਹਾਦਵਾ ਦੇਣ ਇਹਨਾਂ ਦਾ ਕੋਈ ਹੁਣੇ ਦੀ ਤਿਆਰੀ ਹੋ ਜੇ ਇਹਨਾਂ ਦੀ ਇਹੋ ਜੀ